ਇਸ ਸਭੀ ਪਾਰਟੀ ਦੀ ਲੀਡਰਸ਼ਿਪ ਸਰਨ ਫਤਿਹ ਅਸ ਕਰਦਾ ਜੀ ਵਾਈਪੂ ਜੀ ਕਾ ਪੰਛਾ ਵਾਈਪੂ ਜੀ। ਮੈਂ ਆਪਣੀ ਜਦੋਂ ਸਿਆਸਤ ਸ਼ੁਰੂ ਕੀਤੀ, ਸਿਆਸੀ ਜੀਵਨ ਸ਼ੁਰੂ ਕੀਤਾ ਤੇ ਅੰਛੇ ਨੌਜਵਾਨ ਸੀ ਜਿਹੜੇ ਮੇਰੇ ਨਾਲ ਸੀ ਉਹਨਾਂ ਚ ਇੱਕ ਇੱਕ ਕਮਾਲ ਸੀ। ਸਾਡੀ ਇੱਕ ਟੀਮ ਹੁੰਦੀ ਸੀ, ਯੂਥ ਅਕਾਲੀ ਦਲ ਨੂੰ ਅਸੀਂ ਖੜਾ ਕੀਤਾ। ਤੇ ਮੈਂ ਕਹਿ ਸਕਦਾ ਹਾਂ ਉਸ ਟਾਈਮ ਆ ਸਾਰੀ ਟੀਮ ਨੇ ਇੰਨੀ ਮਿਹਨਤ ਕੀਤੀ ਕਿ ਯੂਥ ਕਾਲੀ ਦਲ ਇੱਕ ਬਹੁਤ ਵੱਡੀ ਤਾਕਤ ਬਣ ਰਹੀ ਸੀ ਤੇ ਮੈਨੂੰ ਲੱਗਦਾ ਜਿੱਥੇ ਵੀ ਲੋੜ ਪੈਂਦੀ ਸੀ ਨੇ ਵੀ ਲੀਡਰਸ਼ਿਪ ਪਾਰਟੀ ਦੀ ਉਹਨਾਂ ਸਾਡੀਆਂ ਡਿਊਟੀਆਂ ਲਾਉਂਦੇ ਹੁੰਦੇ ਸੀ ਉਦੋਂ ਦਾ ਮੇਰਾ ਇਸ ਵੀਰ ਨਾਲ ਪਿਆਰ ਹੈ ਤੇ ਮੈਨੂੰ ਇੱਕਦ ਦੀ ਖੁਸ਼ੀ ਹੈ ਕਿ ਜੋ ਵੀ ਮੈਂ ਆਦੇਸ਼ ਕਰਾਂ ਇਹਨੇ ਕਿਤੇ ਨਾ ਨਹੀਂ ਆ ਹੁੰਦੀ ਹੈ ਸਮੰਤਾ ਹੁੰਦੀ ਹੈ ਦੋਸਤੀ ਯਾਰੀ ਤੇ ਆ ਹੁੰਦਾ ਹੈ ਲੀਡਰਸ਼ਿਪ ਪ੍ਰਤੀ ਤੇ ਪਾਰਟੀ ਪ੍ਰਤੀ ਵਫਾਦਾਰੀ ਨਹੀਂ ਤਾਂ ਤੁਹਾਨੂੰ ਪਤਾ ਹੈ ਕਿਸੇ ਨੂੰ ਕੁਛ ਨਾ ਦਿਓ ਤੇ ਇੱਕ ਮਿੰਟ ਛਾਲ ਮਾਰ ਜਾਂਦੇ ਆ ਆ ਕਰਦਾਂਗੇ ਉਹ ਕਰਦਗੇ ਨਹੀਂ ਤੋ ਐਸ ਕਰਕੇ ਇਸ ਵੀਰ ਦਾ ਸਤਿਕਾਰ ਜੋ ਮੇਰੇ ਦਿਲ ਚ ਹੈ ਤੁਹਾਨੂੰ ਪਤਾ ਨਹੀਂ ਤੁਹਾਨੂੰ ਕਿੰਨਾ ਹੈ ਤੇ ਇਹਨੂੰ ਕਿੱਥੇ ਪਹੁੰਚਾਉਣਾ ਹੈ ਮੈਨੂੰ ਪਤਾ ਨਹੀਂ ਕਿੱਥੇ ਪਹੁੰਚਾਉਣਾ ਤੋ ਐਸ ਕਰਕੇ ਮੈਂ ਆਈ ਅੱਜ ਬੇਨਤੀ ਕਰਨ ਆਇਆ کہ میں اقبال پارٹی نہ ڈڑ کے کھڑا رہتا ہے آ جی مثال سارے اپنے جو جن کے لوگ کر لیں تو اپنی پارٹی کوئی حیران نہیں سمجھا اکالی دلی ہی پنجاب کی اصلی وارث ہے اکالی دل تکڑا ہے تو پنجاب تکڑا ہے اسی تکڑی ہے قوم تکڑی ہے آ پچھلے دس سالان کئی لوگ آئے जिन्ना ने पार्टी ਨਾਲ ਵੀ ਗਤਾਰੀਆਂ ਕੀਤੀਆਂ ਨਿੱਗ ਮਾਨੇ ਸਾਰੀ ਸਰਕਾਰਾਂ ਦੇ ਫਾਇਦੇ ਲੈ ਕੇ ਭੱਜ ਗਏ ਪਰ ਐਸ ਪਾਰਟੀ ਨੂੰ ਕਮਜ਼ੋਰ ਕੀਤਾ ਤੇ ਨੁਕਸਾਨ ਕੀ ਹੋਇਆ ਕਿ ਅੱਜ ਪੰਜਾਬ ਰੁਲ ਗਿਆ ਅੱਜ ਜੋ ਹਾਲਾਤ ਪੰਜਾਬ ਦੇ ਬਣ ਗਏ ਹੈ ਦੇਖਿਆ ਨਹੀਂ ਜਾਂਦੇ ਕਿ ਕਹੜੇ ਹਾਲਾਤ ਪੰਜਾਬ ਦੇ ਬਣ ਗਏ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਜੇ ਪੰਜਾਬ ਨੂੰ ਬਚਾਉਣਾ ਹੈ ਕੋਈ ਹੋਰ ਅਫਰੀਕਾ ਨੇ ਆਕਾਲੀ ਦਲ ਤੋਂ ਬੁਲਿਆ ਸੋ ਆਪਾਂ ਢੇਰ ਸਾਲ ਰਹਿ ਗਏ ਆ ਡਟ ਕੇ ਆਪਾਂ ਜੇ ਜੰਗ ਲੜਾਂਗੇ ਪਾਰਟੀ ਦੇ ਸਾਰੇ ਵਰਕਰਾਂ ਨੂੰ ਇਕੱਠਾ ਕਰਾਂਗੇ ਤੇ ਮੈਨੂੰ ਇੰਨੀ ਉਮੀਦ ਹੈ ਇੰਨਾ ਮੈਨੂੰ ਵਿਸ਼ਵਾਸ ਹੈ ਕਿ ਆਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰ ਵਰਗਾ ਕਿਸੇ ਵੀ ਪਾਰਟੀ 'ਚ ਨਹੀਂ ਹੈ ਤੁਸੀਂ ਆਪਣਾ ਮਨ ਬਣਾ ਲਓ ਕਿ ਵੱਡੇ ਤੂਫਾਨ ਦਾ ਵੀ ਸਾਹਮਣਾ ਕਰ ਸਕਦੇ ਹੋ ਕਿਉਂ ਐਸ ਕਰਕੇ ਪੰਜਾਬ ਨੂੰ ਬਚਾਉਣ ਖਾਤਰ ਆਪਾਂ ਨੂੰ ਆਕਾਲੀ ਦਲ ਤਗੜਾ ਕਰਕੇ ਆਪਾ ਪਾਦੀ ਸਰਕਾਰ ਲੈ ਕੇ ਗਏ ਤੇ ਫਿਰ ਪੰਜਾਬ ਨੂੰ ਵਾਪਸ ਸਹੀ ਲਈ ਤੇ ਆਪਾ ਚੜ ਸਕਦਾ ਬਹੁਤ ਬਹੁਤ ਧੰਨਵਾਦ